ਸੋ ਪਟਿਆਲਾ ਦੀਆਂ ਤਸਵੀਰਾਂ ਨੇ ਜਿੱਥੇ ਮੋਤੀ ਮਹਿਲ ਨੂੰ ਹੁਣ ਕਿਸਾਨਾਂ ਦਾ ਕੂਚ ਸ਼ੁਰੂ ਹੋ ਗਿਆ ਹੈਗਾ। ਤਸਵੀਰਾਂ ਲਾਈਵ ਤਸਵੀਰਾਂ ਨੇਗੀਆਂ। ਪੁਲਿਸ ਹਾਲਾਂਕਿ ਰੋਕਣ ਦੀ ਜ਼ਰੂਰ ਕੋਸ਼ਿਸ਼ ਕਰ ਰਹੀ ਹੈ। ਸਵੇਰ ਤੋਂ ਬੈਰੀਕੇਡ ਵੀ ਲਗਾਏ ਗਏ ਸੀ ਪੁਲਿਸ ਦੇ ਵੱਲੋਂ, ਪਰ ਹੁਣ ਕਿਸਾਨ ਧੱਕੇ ਦੇ ਨਾਲ ਅੱਗੇ ਵਧ ਰਹੇ ਨੇਗੇ। ਸੁਰਿੰਦਰਪਾਲ ਕਿਸਾਨ ਦੀ ਮੌਤ ਨੂੰ ਲੈ ਕੇ ਅੱਜ ਕਾਲ ਦਿੱਤੀ ਗਈ ਸੀ। ਸੋ ਪੁਲਿਸ ਬੈਕਫੁੱਟ ਤੇ ਦਿਖਾਈ ਦੇ ਰਹੀ ਸੀਗੀ ਤੇ ਪਰ ਹੁਣ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮਹਾਰਾਣੀ ਪਰਨੀਤ ਕੌਰ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਕਿਸਾਨ।
ਇਹਦੇ WhatsApp ਕਰ ਦੇ ਨੰਬਰ।
ਕੀ ਕਹਿੰਦੇ ਹੋ ਸਰ?
ਬਾ ਕਹਿਣਾ ਕੀ ਆ, ਦੇਖੋ ਅਸੀਂ ਵਿਰੋਧ ਜਿਹੜਾ ਕਰ ਰਹੇ ਹੈਗੇ ਆ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਹੈ, ਪਰ ਪੰਜਾਬ ਸਰਕਾਰ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਪੰਜਾਬ ਸਰਕਾਰ ਕਿਹੜਾ ਰੁਖ ਅਪਣਾਉਣ ਲੱਗੀ ਹੋਈ ਹੈ। ਜਿੰਨੀ ਉਹਨੇ ਫੋਰਸ ਲਾਈ ਹੋਈ ਹੈ ਪੰਜਾਬ ਸਰਕਾਰ ਨੇ ਤੇ ਜੋ ਸਾਨੂੰ ਕਰਨ ਲੱਗਿਆ ਹੋਇਆ।
ਕਿਸਾਨ ਉਰੇ ਪਹੁੰਚ ਗਏ ਨੇ ਮੋਤੀ ਮਹਿਲ ਅੱਗੇ, ਜਿਹੜਾ ਕਿ ਪਰਨੀਤ ਕੌਰ ਦੇ ਘਰ ਦਾ ਘਿਰਾਓ ਹੋਣਾ ਸੀ। ਤਸਵੀਰਾਂ ਦੇਖ ਰਹੇ ਹੋ, ਕਿਸਾਨ ਆ ਗਏ ਨੇ ਟਰੈਕਟਰ ਟਰਾਲੀਆਂ ਲੈ ਕੇ ਔਰ ਧੱਕਾ ਮੁੱਕੀ ਵੀ, ਕਿਉਂਕਿ ਕਿਸਾਨ ਆ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਓ ਹੈਲੋ, ਕਾਹਨੂੰ ਉਹ ਕਰਦੇ ਹੋ? ਸਰਕਾਰ ਹੈ ਜੀ, ਕਿਆ ਕਰੀਏ, ਸਾਡਾ ਵੀ ਕੰਮ ਉਹ ਮਾਰਿਆ ਤੁਹਾਡਾ। ਕਿਵੇਂ ਕਿਵੇਂ ਬੰਦ ਕਰਦੀ ਹੈ? ਲਿਆ ਮਾਈਕ ਤਾਰ ਲਾ, ਕਿਸੇ ਦੀ ਆ ਜਾ।
ਸੋ ਪਟਿਆਲਾ ਦੀਆਂ ਤਸਵੀਰਾਂ ਨੇ ਜਿੱਥੇ ਮੋਤੀ ਮਹਿਲ ਨੂੰ ਹੁਣ ਕਿਸਾਨਾਂ ਦਾ ਕੂਚ ਸ਼ੁਰੂ ਹੋ ਗਿਆ ਹੈਗਾ। ਤਸਵੀਰਾਂ ਲਾਈਵ ਤਸਵੀਰਾਂ ਨੇਗੀਆਂ। ਪੁਲਿਸ ਹਾਲਾਂਕਿ ਰੋਕਣ ਦੀ ਜ਼ਰੂਰ ਕੋਸ਼ਿਸ਼ ਕਰ ਰਹੀ ਹੈ। ਸਵੇਰ ਤੋਂ ਬੈਰੀਕੇਡ ਵੀ ਲਗਾਏ ਗਏ ਸੀ ਪੁਲਿਸ ਦੇ ਵੱਲੋਂ, ਪਰ ਹੁਣ ਕਿਸਾਨ ਧੱਕੇ ਦੇ ਨਾਲ ਅੱਗੇ ਵਧ ਰਹੇ ਨੇਗੇ। ਸੁਰਿੰਦਰਪਾਲ ਕਿਸਾਨ ਦੀ ਮੌਤ ਨੂੰ ਲੈ ਕੇ ਅੱਜ ਕਾਲ ਦਿੱਤੀ ਗਈ ਸੀ। ਸੋ ਪੁਲਿਸ ਬੈਕਫੁੱਟ ਤੇ ਦਿਖਾਈ ਦੇ ਰਹੀ ਸੀਗੀ ਤੇ ਪਰ ਹੁਣ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮਹਾਰਾਣੀ ਪਰਨੀਤ ਕੌਰ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਕਿਸਾਨ।
ਇਹਦੇ WhatsApp ਕਰ ਦੇ ਨੰਬਰ।
ਕੀ ਕਹਿੰਦੇ ਹੋ ਸਰ?
ਬਾ ਕਹਿਣਾ ਕੀ ਆ, ਦੇਖੋ ਅਸੀਂ ਵਿਰੋਧ ਜਿਹੜਾ ਕਰ ਰਹੇ ਹੈਗੇ ਆ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਹੈ, ਪਰ ਪੰਜਾਬ ਸਰਕਾਰ ਦੀ ਸਾਨੂੰ ਸਮਝ ਨਹੀਂ ਆ ਰਹੀ ਵੀ ਪੰਜਾਬ ਸਰਕਾਰ ਕਿਹੜਾ ਰੁਖ ਅਪਣਾਉਣ ਲੱਗੀ ਹੋਈ ਹੈ। ਜਿੰਨੀ ਉਹਨੇ ਫੋਰਸ ਲਾਈ ਹੋਈ ਹੈ ਪੰਜਾਬ ਸਰਕਾਰ ਨੇ ਤੇ ਜੋ ਸਾਨੂੰ ਕਰਨ ਲੱਗਿਆ ਹੋਇਆ।